ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਮੈਂ NATURE VIEW NURSERY FARM, DHURI Malerkotla road, Sangala ਤੋਂ JOGA SINGH. ਅੱਜ ਆਪਾਂ ਖਜੂਰਾਂ ਬਾਰੇ ਗੱਲ ਕਰਾਂਗੇ। ਆਪਣੇ ਕੋਲ ਇਹ ਜਿਹੜੀਆਂ ਖਜੂਰਾਂ ਤੁਸੀਂ ਦੇਖ ਰਹੇ ਹੋ, ਇਹ ਫਰੂਟ ਵਾਲੀਆਂ ਖਜੂਰਾਂ ਨੇ। ਆਮ ਤੌਰ ਤੇ ਜਿਹੜੀਆਂ ਸਾਡੇ ਖਜੂਰਾਂ ਲੱਗ ਰਹੀਆਂ, ਲੋਕ ਲਗਾ ਰਹੇ ਨੇ, ਉਹ ਸਾਰੇ ਡੈਕੋਰੇਸ਼ਨ ਵਾਸਤੇ ਲਗਾਉਂਦੇ ਕੋਠੀਆਂ ਦੇ ਵਿੱਚ, ਪਰ ਉਹਨਾਂ ਦਾ ਸਾਨੂੰ ਕੋਈ ਲਾਭ ਨਹੀਂ ਹੈ, ਸਿਰਫ ਉਹ ਸ਼ੋਅ ਦਿੰਦੀਆਂ ਨੇ। ਸਾਨੂੰ ਜਿਹੜੀਆਂ ਖਜੂਰਾਂ ਲਗਾਉਣੀਆਂ ਚਾਹੀਦੀਆਂ ਨੇ, ਉਹ ਫਰੂਟ ਵਾਲੀਆਂ ਲਾਉਣੀਆਂ ਚਾਹੀਦੀਆਂ ਨੇ, ਕਿਉਂਕਿ ਇਸ ਤੋਂ ਸਾਨੂੰ ਜਿਹੜਾ ਹੈਗਾ ਤਾਜ਼ਾ ਫਲ ਮਿਲਦਾ। ਸੋ ਖਜੂਰ ਦੇ ਜਿਹੜੇ ਬਹੁਤ ਸਾਰੇ ਫਾਇਦੇ ਨੇ, ਖਾਣ ਦੇ ਨਾਲ ਜਿਹੜਾ ਹੈਗਾ ਸਾਡੇ ਸਰੀਰ ਨੂੰ ਬਹੁਤ ਤਾਕਤ ਮਿਲਦੀ ਆ। ਇਹ copper, magnesium, potassium, fibre, iron, vitamin six, B six ਆਦਿ ਜਿਹੜੀ ਹੈਗੀ ਆ ਮਾਤਰਾ ਬਹੁਤ ਗਿਣਤੀ ਦੇ ਵਿੱਚ ਇਹਦੇ ਹੁੰਦੀ ਆ, ਭਰਪੂਰ ਹੁੰਦੀ ਆ, ਮਤਲਬ ਇਹ ਸਾਰੇ ਜਿਹੜੇ ਕੰਟੈਂਟਸ ਨੇ ਇਹਦੇ ਵਿੱਚ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਜਿਹੜੀਆਂ ਖਜੂਰਾਂ ਨੇ ਆਪਣੇ ਘਰ ਦੇ ਵਿੱਚ ਲਗਾਉਣੀਆਂ ਚਾਹੀਦੀਆਂ ਨੇ, ਤਾਂ ਕਿ ਸਾਨੂੰ ਤਾਜ਼ਾ ਫਲ ਮਿਲ ਸਕੇ। ਸਾਡੇ ਕੋਲ ਖਜੂਰਾਂ ਦੀਆਂ ਤਿੰਨ ਵੈਰਾਈਟੀਆਂ ਨੇ। ਇੱਕ ਜਿਹੜੀ ਇਹ ਹੈਗੀ ਆ, ਇਹ ਖਦਰਾਵੀ ਆ। ਇਸ ਤੋਂ ਬਿਨਾਂ ਸਾਡੇ ਕੋਲ ਬਰੀ, ਜਿਹੜੇ ਪੀਲੇ ਰੰਗ ਦੀ ਖਜੂਰ ਹੁੰਦੀ ਆ। ਇੱਕ ਹੈਗੀ ਆ ਖੁਨੇਜੀ। ਖੁਨੇਜੀ ਜਿਹੜੀ ਹੈਗੀ ਆ, ਇਹ ਲਾਲ ਰੰਗ ਦੀ ਖਜੂਰ ਹੁੰਦੀ ਆ। ਇਹ ਖਜੂਰਾਂ ਨੇ ਜਿਹੜੀਆਂ ਸਾਡੀ ਸਿਹਤ ਵਾਸਤੇ ਬਹੁਤ ਹੀ ਲਾਭਦਾਇਕ ਨੇ। ਸੋ ਇਸ ਕਰਕੇ ਸਾਨੂੰ ਜਿਹੜਾ ਹੈਗਾ ਆਪਣੀ ਲੋੜ ਅਨੁਸਾਰ ਹਰ ਘਰ ਦੇ ਵਿੱਚ ਜਿਹੜੀਆਂ ਖਜੂਰਾਂ ਲਾਉਣੀਆਂ ਚਾਹੀਦੀਆਂ ਨੇ। ਤਿੰਨ ਚਾਰ ਜਿਹੜੀਆਂ ਖਜੂਰਾਂ ਨੇ, ਉਹਨਾਂ ਦੇ ਨਾਲ ਇੱਕ ਨਰ ਲੱਗਦਾ, ਮੇਲ, ਤਾਂ ਕਿ ਜੋ ਉਹਦੇ ਦੁਆਰਾ ਜਿਹੜੀ ਹੈਗੀ ਆ ਪੋਲੀਨੇਸ਼ਨ ਹੁੰਦੀ ਆ, ਤਾਂ ਇਸ ਨੂੰ ਫਰੂਟਿੰਗ ਹੁੰਦੀ ਆ। ਸੋ ਜਿੱਥੇ ਮਤਲਬ ਪਾਣੀ ਘੱਟ ਹੈਗਾ, ਘੱਟ ਪਾਣੀ ਵਾਲੀ ਜਗ੍ਹਾ ਦੇ ਵਿੱਚ ਖਜੂਰ ਜਿਹੜੀ ਹੈਗੀ ਆ ਬਹੁਤ ਹੀ ਲਾਹੇਵੰਦ ਸਾਬਤ ਹੋਈ ਆ। ਸੋ ਤੁਸੀਂ ਇਹਦੀ ਖੇਤੀ ਵੀ ਕਰ ਸਕਦੇ ਹੋ। ਸਾਡਾ ਨਾਲ ਦਾ ਸੂਬਾ ਰਾਜਸਥਾਨ ਹੈਗਾ, ਹਰਿਆਣਾ ਹੈਗਾ, ਇੱਥੇ ਕਾਫੀ ਮਾਤਰਾ ਦੇ ਵਿੱਚ ਜਿਹੜੀ ਹੋਣੀ ਆ ਖਜੂਰ ਹੁਣ ਲੱਗ ਰਹੀ ਆ। ਸੋ ਬੜੀ ਆਸਾਨੀ ਦੇ ਨਾਲ ਹੋ ਜਾਂਦੀਆਂ ਨੇ। ਇਹਨਾਂ ਨੂੰ ਸਾਨੂੰ ਕੋਈ ਬਾਹਲਾ ਕੈਮੀਕਲ ਫਰਟੀਲਾਈਜ਼ਰ ਪਾਉਣ ਦੀ ਲੋੜ ਨਹੀਂ, ਬੜੀ ਆਸਾਨੀ ਦੇ ਨਾਲ ਇਹ ਹੋ ਜਾਂਦੀਆਂ ਨੇ। ਖਜੂਰ ਦੀ ਖੁਨੇਜੀ ਕਿਸਮ ਆ, ਜਿਹੜੀ ਕਿ ਲਾਲ ਰੰਗ ਦੀ ਹੁੰਦੀ ਆ। ਇਹ ਦੇਖਣ ਨੂੰ ਬੜੀ ਸੋਹਣੀ ਲੱਗਦੀ ਆ, ਲਾਲ ਰੰਗ ਇਹਦਾ ਹੈਗਾ, ਬੜਾ ਅਟਰੈਕਟਿਵ ਹੁੰਦਾ। ਕਰਕੇ ਇਹ ਸਾਡੀ ਦੂਸਰੀ ਕਿਸਮ ਹੋ ਗਈ। ਤੇ ਤੀਸਰੀ ਕਿਸਮ ਸਾਡੀ ਜਿਹੜੀ ਆਹ ਜਿਹੜਾ ਹੈਗਾ ਇਹ ਨਾਰਾ, ਜਿਹਨੂੰ ਕੱਲੀ ਫਲਾਵਰਿੰਗ ਹੁੰਦੀ ਆ ਤੇ ਇਹਨੂੰ ਫਰੂਟਿੰਗ ਨਹੀਂ ਹੁੰਦੀ। ਸੋ ਇਹਦੇ ਵਿੱਚੋਂ ਮੱਖੀਆਂ ਨੇ ਜਿਹੜੀਆਂ ਪੋਲਨ ਲੈ ਕੇ ਇਹਦੇ ਦੂਸਰੇ ਸਾਡੇ ਜਿਹੜੇ ਖਜੂਰਾਂ ਨੇ ਉਹਦੇ ਤੇ ਪਰਾਗਣ ਕਰਦੀਆਂ ਨੇ ਤੇ ਉਹਦਾ ਜਿਹੜਾ ਫਲ ਆ ਅੱਗੇ ਬਣਦਾ। ਸੋ ਆਹ ਜਿਹੜੀ ਤੀਸਰੀ ਕਿਸਮ ਹੈਗੀ ਆ, ਇਹ ਸਾਡੇ ਕੋਲ ਬਰੀ ਆ। ਇਹ ਜਿਹੜੀ ਖਜੂਰ ਆ, ਇਹ ਪੀਲੇ ਰੰਗ ਦੀ ਹੁੰਦੀ ਆ ਤੇ ਇਹਦਾ ਫਲ ਵੀ ਬਹੁਤ ਮਿੱਠਾ ਹੁੰਦਾ। ਵੈਸੇ ਤਾਂ ਸਾਰੀਆਂ ਖਜੂਰਾਂ ਹੀ ਬਹੁਤ ਮਿੱਠੀਆਂ ਨੇ। ਸੋ ਇਸ ਕਰਕੇ ਤੁਸੀਂ ਆਸਾਨੀ ਦੇ ਨਾਲ ਜਿਹੜੇ ਇਹ ਲਾ ਸਕਦੇ ਹੋ। ਇਹਨਾਂ ਨੂੰ ਕੋਈ ਵੱਧ ਪਾਣੀ ਦੀ ਲੋੜ ਨਹੀਂ, ਬਾਹਲੇ ਮਤਲਬ ਕਿ ਕਿਸੇ ਫਰਟੀਲਾਈਜ਼ਰ ਦੀ, ਕੈਮੀਕਲ ਦੀ ਲੋੜ ਨਹੀਂ, ਕੋਈ ਇਹਨਾਂ ਦੇ ਸਪਰੇਅ ਦੀ ਲੋੜ ਨਹੀਂ। ਸੋ ਬੜੀ ਆਸਾਨੀ ਦੇ ਨਾਲ ਸਾਡੇ ਹੋਏ ਹੋ ਜਾਂਦੀਆਂ ਨੇ। ਸੋ ਇਸ ਕਰਕੇ ਮੇਰੀ ਸਾਰੇ ਦਰਸ਼ਕਾਂ ਨੂੰ ਗੁਜ਼ਾਰਿਸ਼ ਆ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਇਹ ਖਜੂਰਾਂ ਲਗਾਓ, ਨਾ ਕਿ ਅਸੀਂ ਔਰਨਾਮੈਂਟਲ ਖਜੂਰਾਂ ਲੈ ਕੇ ਬਣ ਤਾਂ ਇਹਨੇ ਵੀ ਉਹੀ ਜਾਣਾ। ਸੋ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਇਹਦੀ ਲਾਈਫ ਬਹੁਤ ਹੁੰਦੀ ਆ, ਸੱਤਰ ਅੱਸੀ ਸਾਲ ਜਿਹੜੀ ਇਹ ਇੱਕ ਖਜੂਰ ਚੱਲਦੀ ਆ, ਵਧੀਆ ਫਰੂਟਿੰਗ ਕਰਦੀ ਆ। ਸੋ ਕੋਈ ਇਹਦਾ ਪਲਾਂਟ ਡੈਮੇਜ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਇਹਨੂੰ, ਮਤਲਬ ਕਿ ਬੜਾ ਸਟਰੋਂਗ ਪਲਾਂਟ ਆ ਇਹ। ਇਹ ਖਜੂਰ ਦਾ ਰੇਟ ਜੀ ਤਿੰਨ ਹਜ਼ਾਰ ਰੁਪਏ ਪ੍ਰਤੀ ਖਜੂਰ ਆ। ਤਿੰਨੇ ਵੈਰਾਈਟੀਆਂ ਤੇ ਮੇਲ ਜਿਹੜਾ ਹੈਗਾ ਨਰ ਹੈਗਾ, ਉਹਨਾਂ ਸਾਰਿਆਂ ਦਾ ਇੱਕੋ ਹੀ ਰੇਟ ਆ। ਸੋ ਤੁਸੀਂ ਕਦੇ ਵੀ ਆ ਕੇ ਇਸ ਨੂੰ ਖਰੀਦ ਸਕਦੇ ਹੋ। ਸੋ ਆਪਾਂ ਸਾਰੇ ਆਪਣੇ ਘਰਾਂ ਦੇ ਵਿੱਚ ਆਸਾਨੀ ਨਾਲ ਇਸ ਨੂੰ ਲਗਾ ਸਕਦੇ। ਧੰਨਵਾਦ।